ਜੀ ਬਾਈ ਜੀ, ਤੁਹਾਡੀ ਗੱਲ ਕਰਾਉਣੇ ਆ ਕਾਲੇਕਿਆ ਤੋਂ ਦਿਆਲ ਪੰਡਤ ਦੇ ਨਾਲ। ਇਹ ਬਾਈ ਹੋਰੀ ਲਾਉਂਦੇ ਆ ਲੰਗਰ। ਬਾਈ ਜੀ, ਆਪਾਂ ਇਹਦੇ ਨਾਲ ਗੱਲ ਕਰਦੇ ਆ। ਬਾਈ, ਮੇਲੇ ਬਾਰੇ ਦੱਸ ਦੇ ਕਰਾ ਦਬਾ ਦਬ।
ਮੇਲਾ ਅਸੀਂ ਇੱਥੇ ਬੈਠੇ ਹਾਂ ਜੀ, 3 ਦਿਨ ਰਹਾਂਗੇ ਜੀ। ਲੰਗਰ ਪਾਣੀ ਲਾਇਆ ਹੋਇਆ ਜੀ।
ਠੀਕ ਹੈ ਜੀ।
ਤੇ ਕੋਈ ਵੀ ਕਿਸੇ ਨੂੰ ਦਿੱਕਤ ਆਉਂਦੀ ਹੈ ਭਰਾ ਨੂੰ, ਸਾਡੇ ਨਾਲ ਸੰਪਰਕ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਇੱਥੇ ਸਾਰਾ ਕੁਝ ਟੈਂਟ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਬੇਧੜਕ ਹੋ ਕੇ ਆਓ ਮੇਲੇ ਤੇ, ਵਧੀਆ ਪਸ਼ੂ ਲੈ ਕੇ ਆਓ। ਤੁਸੀਂ ਸਾਡੇ ਨਾਲ ਸੰਪਰਕ ਕਰ ਲਓ ਜੇ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ।
ਠੀਕ ਹੈ ਜੀ।
9474447143 ਤੇ ਜੀ।
ਟੈਂਟਾਂ ਟੁੰਟਾਂ ਬਾਰੇ ਵੀ ਦੱਸ ਦਿਓ।
ਪੂਰਾ ਪ੍ਰਬੰਧ ਮਿਲੂਗਾ ਜੀ ਤੁਹਾਨੂੰ ਐਨ ਓਕੇ ਦਾ।
ਔਰ ਲੰਗਰ ਦਾ?
ਲੰਗਰ ਦਾ ਫੁੱਲ ਪ੍ਰਬੰਧ ਹੈ ਜੀ।
ਠੀਕ ਹੈ ਜੀ। ਲਓ ਜੀ, ਇਹ ਸੀ ਆਪਣੇ ਬਾਈ ਦਿਆਲ ਪੰਡਤ, ਆਪਾਂ ਨੂੰ ਮੰਡੀ ਬਾਰੇ ਦੱਸਿਆ, ਬੱਕਰਿਆਂ ਦੇ ਮੇਲੇ ਬਾਰੇ ਦੱਸਿਆ ਜਿਹੜਾ ਕਾਲੇਕੇ ਲੱਗਣਾ। ਕਾਹ ਦਿਨ ਚੱਲੂਗਾ ਜੀ?
ਇਹ 3 ਦਿਨ ਚੱਲੂਗਾ ਜੀ। ਉਹ ਮੰਡੀ ਬੱਕਰੀਆਂ ਦਾ ਇੱਕ ਦਿਨ ਹੀ ਚੱਲੂਗਾ ਜੀ।
ਠੀਕ ਹੈ ਜੀ।
21 ਤਰੀਕ, ਕੱਲ ਦਾ 21 ਤਰੀਕ ਦਾ ਜੀ।
ਕੱਲ ਨੂੰ ਬੱਕਰੀਆਂ ਵਗ ਜਾਣਗੀਆਂ?
ਅੱਜ, ਹਾਂ ਜੀ, ਕੱਲ ਨੂੰ ਮੈਂ ਸ਼ਾਮ ਨੂੰ ਵਗ ਜਾਣਗੀਆਂ ਜੀ।
ਆਪਣਾ ਦੂਜਾ ਮੇਲਾ 3 ਦਿਨ ਚੱਲੂ?
ਦੂਜਾ 3 ਦਿਨ ਚੱਲੂਗਾ।
ਠੀਕ ਹੈ ਜੀ। ਕਿਹੜੀ ਮਾਤਾ ਦਾ ਮੇਲਾ ਲੱਗਦਾ?
ਇਹ ਬਸੰਤੀ ਮਾਤਾ ਦਾ ਜੀ।
ਠੀਕ।